ਮੀਤ ਹੁਣ ਕਿੱਥੋਂ ਮਿਲਦੇ, ਬੰਦਾ ਬੰਦੇ ਨੂੰ ਵਰਤ ਰਿਹਾ ਏ। ਦਿਲ ਦੇ ਮੀਤ ਹੁਣ ਕਿੱਥੋਂ ਮਿਲਦੇ, ਬੰਦਾ ਬੰਦੇ ਨੂੰ ਵਰਤ ਰਿਹਾ ਏ। ਇਹ ਕੈਸੀ ਹਵਾ ਹੈ ਮਨ ਦੀ ਚੱਲੀ, ਸ਼ਹਿਰ ਦਾ ਬੇੜਾ ਗਰਕ ਰਿਹਾ ਏ।
ਬੱਲੇ ਬੱਲੇ।
ਜੀ ਆਪਣਾ ਉੱਲੂ ਸਿੱਧਾ ਕਿਸ ਤਰ੍ਹਾਂ ਹੋਵੇ, ਜੀ ਆਪਣਾ ਉੱਲੂ ਸਿੱਧਾ ਕਿਸ ਤਰ੍ਹਾਂ ਹੋਵੇ, ਕੋਈ ਇਹ ਸੋਚ ਸਿਰ ਖਰਕ ਰਿਹਾ ਏ। ਅੰਦਰੋਂ ਮਰ ਚੁੱਕੇ ਲੈ ਬਨੌਟੀ ਹਾਸੇ, ਹਰ ਇੱਕ ਬੇਰੁਖੀ ਵਿੱਚ ਸਰਕ ਰਿਹਾ ਏ। ਜਜ਼ਬਾਤਾਂ ਦੀ ਰਹੀ ਨਾ ਕਦਰ ਕੋਈ, ਜਜ਼ਬਾਤਾਂ ਦੀ ਰਹੀ ਨਾ ਕਦਰ ਕੋਈ, ਕੌਣ ਕਰ ਕਿਸੇ ਤੇ ਤਰਸ ਰਿਹਾ ਏ। ਚੁੱਪ ਚਪੀਤੇ ਨੂੰ ਚੁੱਪ ਰਹਿਣ ਨਾ ਦਿੰਦੇ, ਬੰਦਾ ਭੋਰ ਗੱਲਾਂ ਨਾਲ ਠਰਕ ਰਿਹਾ ਏ। ਚੁੱਪ ਚਪੀਤੇ ਨੂੰ ਚੁੱਪ ਰਹਿਣ ਨਾ ਦਿੰਦੇ, ਬੰਦਾ ਭੋਰ ਗੱਲਾਂ ਦਾ ਠਰਕ ਰਿਹਾ ਏ। ਦੀਪ ਕਾਗਜ਼ ਦੇ ਸ਼ੈਤਾਨ ਦੀ ਖਾਤਰ, ਬੰਦਾ ਦੀਪ ਕਾਗਜ਼ ਦੇ ਸ਼ੈਤਾਨ ਦੀ ਖਾਤਰ, ਇਨਸਾਨ ਇਨਸਾਨ ਨਾਲ ਖੜਕ ਰਿਹਾ ਏ।
ਵਾਹ।